ਦੋ ਸੌ, ਇਹ ਦੋ ਸੌ ਰੁਪਏ ਦੀ ਹੈ ਜੀ ਇਹ ਟੀ-ਸ਼ਰਟ ਜੀ ਜਿਹੜੀ ਇਹ। ਆਹ ਦੇਖੋ ਜੀ, ਲਕੋਸਟੇ ਦਾ ਆਰਟੀਕਲ ਆ, ਪੂਰੀ ਡਿਟੇਲਿੰਗ ਚੈੱਕ ਕਰਾਇਓ ਜੀ।
ਹਾਂਜੀ, ਠੀਕ ਹੈ ਜੀ।
ਇੰਟਰਨੈਟ ਤੇ ਲੱਗਾ ਹੋਊਗਾ ਜੀ, ਅੱਠ ਨੌ ਹਜ਼ਾਰ ਦਾ ਹੋਊਗਾ ਜੀ।
ਯਾਨੀ ਕਿ ਲੇਡੀਜ਼ ਆ ਸਾਰੇ, ਇਹਨਾਂ ਦਾ ਕੀ ਰੇਟ ਆ?
ਇਹ ਇਹ ਲੇਡੀਜ਼ ਹੈ ਜੀ, ਇਹ ਸੌ ਸੌ ਰੁਪਏ ਦੇ ਆ, ਦੋ ਦੋ ਸੌ ਦੀ ਰੇਂਜ ਵਾਲੀ ਆ ਜੀ। ਸਾਰੇ ਬ੍ਰਾਂਡ ਹੋਣਗੇ, ਤੁਸੀਂ ਸਰਚ ਕਰ ਸਕਦੇ ਹੋ ਜੀ।
ਓਕੇ,
ਤੇ ਇਸ ਦੇ ਵਿੱਚੋਂ ਜੀ ਟੀ-ਸ਼ਰਟ ਤੁਹਾਨੂੰ ਗਿਫਟ ਕੀਤੀ ਜਾਊਗੀ ਜੀ ਪੂਰੀ ਜੀ।
ਅੱਛਾ, ਇਹ ਸ਼ਰਟ ਆ ਜਿਹੜਾ ਸਾਰਾ ਮਾਲ ਲੱਗਿਆ ਢਾਈ ਢਾਈ ਸੌ ਦਾ ਹੈ।
ਹਾਂਜੀ ਹਾਂਜੀ, ਇਹ ਇਹ ਸਾਰੇ ਢਾਈ ਢਾਈ ਸੌ ਦੇ ਹੋਊਗਾ ਜੀ। ਆ ਮਾੜਾ ਬ੍ਰਾਂਡ ਚੈੱਕ ਕਰਵਾ ਦਿਓ ਜੀ। ਇਹ ਦੇਖੋ ਜੀ, ਸਾਰੀ ਬ੍ਰਾਂਡ ਦੀ ਹੋਊਗੀ ਜੀ, ਬ੍ਰਾਂਡ ਚੈੱਕ ਕਰ ਸਕਦੇ ਹੋ ਜੀ ਤੁਸੀਂ।
ਠੀਕ ਆ ਜੀ,
ਹਾਂਜੀ, ਆਹ ਦੇਖੋ ਜੀ, ਇਹ ਸਰਚ ਕਰ ਸਕਦੇ ਹੋ ਜੀ, ਹੋਊਗਾ ਜੀ ਲੱਗਾ।
ਓਕੇ। ਇਹ ਤਿੰਨ ਤਿੰਨ ਸੌ ਦੀਆਂ ਲੋਰਾਂ ਜੀ।
ਹਾਂਜੀ, ਇਹ ਤਿੰਨ ਤਿੰਨ ਸੌ ਦੀ ਹੋਊਗੀ ਜੀ ਲੋਅਰ ਇਹ ਜੀ।
ਠੀਕ ਆ। ਇੱਕ ਬਾਈ ਜੀ ਬ੍ਰਾਂਡ ਦੀ ਆ, ਦੇਖ ਲਓ, ਚੈੱਕ ਕਰ ਲਓ।
ਫਰੈਸ਼ ਪਈ ਹੈ ਜੀ ਲੋਅਰ, ਇਹ ਸਾਢੇ ਚਾਰ ਸੌ ਦੀ ਰੇਟ ਦੇ ਵਿੱਚ ਹੈ ਜੀ ਇਹ ਲੋਅਰ ਜੀ।
ਹਾਂ, ਸਾਢੇ ਚਾਰ ਚਾਰ ਸੌ ਦੀ ਆ ਲੋਰਾਂ, ਬ੍ਰਾਂਡ ਬਿਲਕੁਲ।
ਹਾਂਜੀ, ਇਹ ਦੇਖੋ ਜੀ।
ਆ ਦੇਖ ਲਓ ਤੁਸੀਂ, ਜਾਰਡਨ ਦਾ ਵਾ ਇਹ।
ਹਾਂਜੀ, ਵਧੀਆ ਆਈ ਜਾਂਦਾ ਜੀ। ਫਿਰ ਇਹ ਸ਼ਰਟ ਆ ਗਈ ਜੀ, ਇਹ ਇਹ ਸ਼ਰਟ ਜੀ ਦੋ ਸੌ ਦੋ ਸੌ ਰੁਪਏ ਦੀ ਹੈ ਜੀ।
ਹਾਂ, ਇਹ ਕਿੰਨੇ ਦੀ ਹੈ ਜੀ?
ਇਹ ਬ੍ਰਾਂਡ ਦੇ ਹੋਣਗੇ ਜੀ ਸਾਰੇ।
ਠੀਕ ਹੈ ਜੀ। ਇਹਨਾਂ ਦਾ ਕੀ ਪ੍ਰਾਈਸ ਹੈ ਵੀਰੇ?
ਆਹ ਦੇਖੋ ਜੀ, ਇਹ ਜੀ ਡੇਢ ਡੇਢ ਸੌ ਰੁਪਏ ਦੀ ਹੈ ਜੀ ਇਹ ਵਗੈਰਾ।
ਇਹ ਵੀ ਡੇਢ ਲਓ ਬਾਈ, ਵਾਸ਼ ਕੇਅਰ ਵੀ ਲੱਗਿਆ ਹੋਇਆ ਵਾ।
ਆਹ ਦੇਖੋ ਜੀ, ਐਮ ਆਰ ਪੀ ਦਿਖਾਉਣਾ ਜੀ ਤੁਹਾਨੂੰ, ਪੂਰਾ ਆਰਟੀਕਲ ਸਕੈਨ ਹੋਊਗਾ ਜੀ ਇਹ।
ਦਸ ਹਜ਼ਾਰ ਨੌ ਸੌ ਨੜਿਨਵੇਂ। ਹਾਂ,
ਅੱਜ ਪੈਕਿੰਗ ਦੀ ਇਹਦੀ ਆਰਗੈਨਿਕ ਹੁੰਦੀ ਹੈ ਜੀ, ਇਹਦੇ ਵਿੱਚ ਕੋਈ ਵੀ ਕੈਮੀਕਲ ਵਗੈਰਾ ਯੂਜ਼ ਨਹੀਂ ਕੀਤਾ ਹੁੰਦਾ ਜੀ। ਜਲਦੀ ਜਲਦੀ ਕਰ ਰਹੇ ਹਾਂ ਜੀ। ਆਹ ਦੇਖੋ ਜੀ, ਸ਼ਰਟ ਆ ਗਈ ਹੈ ਜੀ ਬਰਬਰੀ ਦੀ।
ਇਹ ਸ਼ਰਟ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਤੁਹਾਨੂੰ ਪਤਾ ਬਈ ਗਰਮੀਆਂ ਦਾ ਜਿਹੜਾ ਸੀਜ਼ਨ ਚੱਲ ਪਿਆ ਵਾ, ਤੇ ਗਰਮੀਆਂ ਵਾਸਤੇ ਜਿਹੜੇ ਕੱਪੜੇ ਆਪਾਂ ਹਰ ਇੱਕ ਨੂੰ ਲੋੜ ਆ। ਸੋ ਅੱਜ ਆਪਾਂ ਜਿਹੜੀ ਸ਼ਾਪ ਤੇ ਖੜੇ ਆ, ਇੱਥੇ ਬਾਈ ਜੀ ਗਰਮੀਆਂ ਵਾਲੇ ਕੱਪੜਿਆਂ ਦੀ ਜਿਹੜੀ ਭਾਰੀ ਸੇਲ ਲੱਗ ਗਈ ਆ। ਵਿਦੇਸ਼ੀ ਕੱਪੜਿਆਂ ਦੀ ਵੀ ਸੇਲ ਆ ਤੇ ਨਵੇਂ ਕੱਪੜਿਆਂ ਦੀ ਵੀ ਸੇਲ ਆ। ਐਕਸਪੋਰਟ ਦਾ ਮਾਲ ਪਿਆ ਵਾ ਜਿੰਨਾ ਵੀ ਹੈਗਾ ਵਾ। ਇੱਥੇ ਡੇਢ ਸੌ ਤੋਂ ਦੋ ਸੌ ਤੋਂ ਜਿਹੜੀਆਂ ਸ਼ਰਟਾਂ ਸ਼ੁਰੂ ਆ ਮੁੰਡਿਆਂ ਦੀਆਂ, ਕੁੜੀਆਂ ਦੀਆਂ, ਜੋ ਵੀ ਤੁਸੀਂ ਕੁੜੀਆਂ ਦਾ ਸਮਾਨ, ਪਲਾਜੋ ਜੋ ਵੀ ਲੈਣਾ ਚਾਹੁੰਦੇ ਹੋ, ਜੀਨਾਂ, ਪੈਂਟਾਂ, ਲੋਅਰਾਂ, ਸ਼ਰਟਾਂ, ਟੀ ਸ਼ਰਟਾਂ, ਜੋ ਵੀ ਤੁਸੀਂ ਇੱਥੋਂ ਲੈਣਾ ਚਾਹੁੰਦੇ ਹੋ, ਤੁਹਾਨੂੰ ਇੱਥੋਂ ਸੌ ਡੇਢ ਸੌ ਤੋਂ ਸ਼ੁਰੂ ਹੋ ਜਾਊਗਾ ਮਾਲ। ਤੇ ਬਾਕੀ ਆਪਾਂ ਜਿਹੜੀ ਸਾਰੀ ਗੱਲਬਾਤ ਆ ਜਿਹੜੀ ਦੁਕਾਨ ਦੇ ਮਾਲਕ ਨਾਲ, ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਵੀ।
ਹਾਂਜੀ, ਤੇ ਹੋਰ ਠੀਕ ਠਾਕ ਬਾਈ ਜੀ ਸਾਰੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪੌਂਸ ਆਇਆ ਜੀ। ਪਹਿਲਾਂ ਤੁਸੀਂ ਵੀਡੀਓ ਪਾਈਆਂ ਸੀਗੀਆਂ ਜੀ ਦੋ ਤਿੰਨ, ਸਰਦੀਆਂ ਦੀ ਵੀ ਪਾਈਆਂ ਸੀ, ਗਰਮੀ ਦੀ ਵੀ ਪਾਈ ਸੀ ਵੀਡੀਓ, ਤੇ ਭਰਾਵਾਂ ਨੇ ਬਹੁਤ ਸਾਰਾ ਰਿਸਪੌਂਸ ਦਿੱਤਾ ਜੀ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ ਜੀ।
ਉਹਦੇ ਲਈ ਬਹੁਤ ਬਹੁਤ thank you ਜੀ ਸਾਰੇ ਭੈਣ ਭਰਾਵਾਂ ਦਾ ਜੀ।
ਆਪਣਾ ਗਰਮੀ ਵਾਲਾ ਮਾਲ ਪਿਆ ਜੀ?
ਹਾਂਜੀ, ਇਹ ਗਰਮੀਆਂ ਦਾ ਹੁਣ ਸਾਰਾ ਆਇਆ ਜੀ ਮਾਲ।
ਅੱਛਾ ਜੀ, ਇਹ ਨਵਾਂ ਮਾਲ ਆ ਬਿਲਕੁਲ।
ਇਹ ਨਹੀਂ ਜੀ, ਆਹ ਐਕਸਪੋਰਟ ਆ ਜੀ। ਹੁਣ ਆਪਾਂ ਜੀ, ਮੈਂ ਪਹਿਲਾਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਜੀ, ਆਪਾਂ ਐਕਸਪੋਰਟ ਤਾਂ ਆਲਰੇਡੀ ਕਰਦੇ ਸੀਗੇ ਜੀ ਪਹਿਲਾਂ।
ਅੱਛਾ, ਹਾਂਜੀ ਹਾਂਜੀ
ਐਕਸਪੋਰਟ ਦੇ ਮਤਲਬ ਯੂਜ਼ਡ ਹੁੰਦਾ ਜੀ, ਯੂਜ਼ਡ, ਤੇ ਹੁਣ ਆਪਾਂ ਨਾਲ ਸਰਪਲਸ ਦਾ ਵੀ ਸ਼ੁਰੂ ਕੀਤਾ ਜੀ।
ਹਾਂਜੀ,
ਸਰਪਲਸ ਦਾ ਮਤਲਬ ਹੁੰਦਾ ਜੀ ਫਰੈਸ਼ ਦੇ ਵਿੱਚ ਜੀ, ਬਿਲਕੁਲ ਬ੍ਰਾਂਡ ਨਿਊ, ਜਿਹਦੇ ਵਿੱਚ ਬ੍ਰਾਂਡ ਆ ਜਾਂਦੇ ਆ ਜੀ।
ਠੀਕ ਆ ਜੀ। ਹਾਂਜੀ ਹਾਂਜੀ।
ਹਾਂਜੀ,
ਸੋ ਇਹਨਾਂ ਦਾ ਕੀ ਰੇਟ ਆ ਬਈ ਆਹ ਸ਼ਰਟਾਂ ਦਾ?
ਇਹ ਜੀ ਦੋ ਸੌ ਇਹ ਦੋ ਸੌ ਰੁਪਏ ਦੀ ਹੈ ਜੀ ਇਹ ਟੀ-ਸ਼ਰਟ ਜੀ ਜਿਹੜੀ ਇਹ।
ਆ ਦੋ ਦੋ ਸੌ ਦੀਆਂ।
ਹਾਂਜੀ, ਦੋ ਦੋ ਸੌ ਦੀ ਹੈ ਜੀ ਇਹ ਟੀ-ਸ਼ਰਟ। ਤੇ ਆਰਟੀਕਲ ਦੇਖੋ ਜੀ, ਪੂਰੇ ਘੈਂਟ ਤੇ ਪੂਰੇ ਬ੍ਰਾਂਡ ਦੇ ਆਰਟੀਕਲ ਹੋਣਗੇ ਜੀ।
ਅੱਛਾ,
ਇਹ ਤੁਹਾਨੂੰ ਮੈਂ ਸਾਰੇ ਆਰਟੀਕਲ ਤਕਰੀਬਨ ਦਿਖਾਊਂਗਾ ਜੀ ਇਹਦੇ ਵਿੱਚ।
ਇਹ ਜਿਹੜੀ ਮਰਜ਼ੀ ਸ਼ਰਟ ਚੱਕ ਲਈਏ, ਸਾਰੀ ਦੋ ਦੋ ਸੌ ਦੀ।
ਹਾਂਜੀ ਹਾਂਜੀ, ਸਾਰੀ ਦੋ ਦੋ ਸੌ ਦੀ ਰੇਂਜ ਵਾਲੀ ਆ ਜੀ, ਸਾਰੇ ਬ੍ਰਾਂਡ ਹੋਣਗੇ, ਤੁਸੀਂ ਸਰਚ ਕਰ ਸਕਦੇ ਹੋ ਜੀ।
ਓਕੇ, ਤੇ ਇਹਨਾਂ 'ਚ ਸਾਈਜ਼ ਸਾਈਜ਼ ਸਾਰੇ ਮਿਲ ਜਾਣਗੇ ਤਕਰੀਬਨ?
ਇਹਨੂੰ ਥ੍ਰਿਫਟ ਕਹਿੰਦੇ ਆ ਜੀ। ਸਾਈਜ਼ ਇਹਦੇ ਵਿੱਚ ਐਮ ਤੋਂ ਲੈ ਕੇ ਟ੍ਰਿਪਲ ਐਕਸਲ ਤੱਕ ਮਿਲ ਜਾਣਗੇ ਜੀ ਇਹ।
ਓਕੇ ਓਕੇ, ਠੀਕ ਠੀਕ ਆ।
ਇਹਨੂੰ ਥ੍ਰਿਫਟ ਦਾ ਬਿਜ਼ਨਸ ਵੀ ਕਹਿ ਦਿੰਦੇ ਆ ਜੀ ਇਹ ਜੀ।
ਤੇ ਇੱਕ ਗੱਲ ਹੋਰ ਬਾਈ, ਜੇ ਮੰਨ ਲਓ ਅਗਲਾ ਕਹੇ ਵੀ ਇਹ 'ਚੋਂ ਅਸੀਂ ਹਜ਼ਾਰ ਦੀ ਜਾਂ ਪੰਦਰਾਂ ਸੌ ਦੀ ਸ਼ਾਪਿੰਗ ਕੀਤੀ ਆ, ਕੋਈ ਮਾੜਾ ਮੋਟਾ ਲੈਸ ਜਾਂ ਕੁਝ ਉਹ ਤੁਸੀਂ?
ਹਾਂਜੀ ਹਾਂਜੀ, ਉਹ ਪੂਰਾ ਮਾਨਤਾਨ ਹੋਊਗਾ ਜੀ ਹਜ਼ਾਰ ਪੰਦਰਾਂ ਸੌ ਦੇ। ਜਦੋਂ ਤੁਸੀਂ ਜੀ ਦੋ ਹਜ਼ਾਰ ਪਲੱਸ ਜਾਂ ਪੱਚੀ ਸੌ ਤੱਕ ਦੀ ਸ਼ਾਪਿੰਗ ਕਰਾਂਗੇ ਕਰੋਗੇ ਜੀ ਕਿਸੇ ਵੀ ਮਾਲ ਦੇ ਵਿੱਚੋਂ, ਚਾਹੇ ਐਕਸਪੋਰਟ ਦੇ ਵਿੱਚੋਂ ਚਾਹੇ ਸਰਪਲਸ ਦੇ ਵਿੱਚੋਂ ਜੀ, ਤੇ ਤੁਹਾਨੂੰ ਜੀ ਆਹ ਫਰੈਸ਼ ਦੇ ਵਿੱਚੋਂ ਜੀ ਟੀ-ਸ਼ਰਟ ਤੁਹਾਨੂੰ ਗਿਫਟ ਕੀਤੀ ਜਾਊਗੀ ਜੀ ਪੂਰੀ ਜੀ।
ਓਕੇ, ਹਾਂਜੀ। ਅੱਛਾ, ਇਹ ਸ਼ਰਟਾਂ ਜਿਹੜੀਆਂ ਗਿਫਟ ਕੀਤੀਆਂ ਜਾਣਗੀਆਂ ਟੀ-ਸ਼ਰਟ।
ਹਾਂਜੀ ਹਾਂ, ਪੂਰੀ ਟੀ-ਸ਼ਰਟ ਗਿਫਟ ਕੀਤੀ ਜਾਊਗੀ ਜੀ, ਪੂਰੀ ਵਧੀਆ ਵਾਲੀ ਟੀ-ਸ਼ਰਟ ਆ ਜੀ ਨਵੇਂ ਦੇ ਵਿੱਚ ਜੀ ਇਹ ਜੀ।
ਠੀਕ ਆ ਵੀਰੇ, ਠੀਕ ਆ।
ਇਹ ਭਰਾਵਾਂ ਲਈ ਬਹੁਤ ਵਧੀਆ ਆਫਰ ਲੈ ਕੇ ਆਂਦੀ ਹੈ ਜੀ ਆਪਾਂ।
ਇਹ ਤਾਂ ਸੀਗਾ ਆਪਣਾ ਦੋ ਦੋ ਸੌ ਵਾਲਾ ਮਾਲ, ਤੇ ਇਸ ਤੋਂ ਉੱਪਰ ਵੀ ਹੈਗਾ ਜਾਂ ਇਸ ਤੋਂ ਥੱਲੇ ਵੀ ਹੈਗਾ, ਉਹ ਵੀ ਸਾਨੂੰ ਦੱਸ ਦਿਓ।
ਹਾਂਜੀ, ਇਹ ਦੋ ਦੋ ਸੌ ਵਾਲਾ ਜੀ ਇਹ। ਇਸ ਤੋਂ ਹਾਂਜੀ ਇੱਕ ਵੈਰਾਈਟੀ ਹੋਰ ਹੁੰਦੀ ਹੈ ਜੀ, ਇਹ ਕਾਲਰ ਦੇ ਵਿੱਚ ਸੀਗੀ ਜੀ, ਇਹੀ ਫਿਰ ਗੋਲ ਗਲੇ 'ਚ ਆ ਜਾਂਦੀ ਹੈ ਜੀ ਵੈਰਾਈਟੀ।
ਹਾਂਜੀ। ਅੱਛਾ, ਇਹ ਗੋਲ ਗਲੇ ਦੇ ਵਿੱਚ ਆ।
ਦੇਖੋ ਜੀ। ਹਾਂਜੀ, ਇਹ ਢਾਈ ਸੌ ਰੁਪਏ ਦੀ ਹੈ ਜੀ ਇਹ ਚੀਜ਼।
ਅੱਛਾ, ਆ ਜਿਹੜਾ ਸਾਰਾ ਮਾਲ ਲੱਗਿਆ ਢਾਈ ਢਾਈ ਸੌ ਦਾ ਹੈ।
ਹਾਂਜੀ, ਇਹ ਇਹ ਸਾਰੇ ਢਾਈ ਢਾਈ ਸੌ ਦੇ ਹੋਊਗਾ ਜੀ। ਆ ਮਾੜਾ ਬ੍ਰਾਂਡ ਚੈੱਕ ਕਰਵਾ ਦਿਓ ਜੀ ਇਹ ਇਹ ਤੁਸੀਂ ਸਰਚ ਵੀ ਕਰ ਸਕਦੇ ਹੋ ਜੀ ਚੀਜ਼ਾਂ ਇਹ।
ਬ੍ਰਾਂਡ ਵੀ ਚੈੱਕ ਬ੍ਰਾਂਡ ਵੀ ਚੈੱਕ ਕਰ ਲਓ ਤੇ ਤੁਸੀਂ ਸਰਚ ਵੀ ਕਰ ਸਕਦੇ ਹੋ ਬਾਈ ਜੀ, ਤੇ ਕਲਰ ਵੀ ਆਪਦੇ ਤੁਸੀਂ ਜਿਹੜੇ ਸਾਰੇ ਚੈੱਕ ਕਰ ਸਕਦੇ ਹੋ।
ਹਾਂਜੀ, ਇਹ ਸਰਚ ਵੀ ਕਰ ਸਕਦੇ ਹੋ ਜੀ ਪ੍ਰੋਪਰ ਚੀਜ਼ਾਂ ਜੀ। ਇਹ ਕਲਰ, ਹਾਂਜੀ, ਕਲਰ ਵੀ ਜਿਹੜੇ ਮਰਜ਼ੀ ਲੈ ਸਕਦੇ,
ਜਿਹੜਾ ਇਹ ਜਿਹਾ ਕੋਈ ਵੀ ਕਲਰ ਹੈ ਨਹੀਂ ਜਿਹੜਾ ਤੁਸੀਂ ਆਖੋ ਬਈ ਸਾਨੂੰ ਉਹ ਮਿਲਿਆ ਨਹੀਂ ਇੱਥੋਂ।
ਮਿਲਿਆ ਨਹੀਂ। ਹਾਂਜੀ, ਇਹ ਢਾਈ ਢਾਈ ਸੌ ਦੀ ਆ ਜੀ,
ਤੇ ਇਹ ਹੈਗੀ ਢਾਈ ਢਾਈ ਸੌ ਦੀ। ਤੇ ਬਾਕੀ ਤੁਸੀਂ ਬਾਈ ਨਾਲ ਜਦੋਂ ਸ਼ਾਪਿੰਗ ਕਰੋਗੇ ਇੱਥੇ, ਤੇ ਜੇ ਤੁਸੀਂ ਘਟਾਉਣਾ ਵਧਾਉਣਾ ਰੇਟ, ਉਹ ਬਾਈ ਨਾਲ ਜਿਹੜੀ ਤੁਸੀਂ ਇੱਥੇ ਆ ਕੇ ਜਿਹੜੀ ਗੱਲਬਾਤ ਕਰ ਸਕਦੇ ਹੋ।
ਕਰ ਸਕਦੇ ਹੋ ਜੀ।
ਤੇ ਹੁਣ ਬਾਈ ਜੀ,
ਫਿਰ ਫਿਰ ਇਸ ਤੋਂ ਬਾਅਦ ਲੋਅਰ ਆ ਜਾਂਦੀ ਆ ਜੀ ਐਕਸਪੋਰਟ ਦੇ ਵਿੱਚ ਹੀ ਜੀ।
ਓਕੇ, ਇਹ ਲੋਰਾਂ।
ਲੋਅਰ ਦੇਖੋ ਜੀ, ਸਾਰੀ ਬ੍ਰਾਂਡ ਦੀ ਹੋਊਗੀ ਜੀ, ਬ੍ਰਾਂਡ ਚੈੱਕ ਕਰ ਸਕਦੇ ਹੋ ਜੀ ਤੁਸੀਂ।
ਠੀਕ ਆ ਜੀ।
ਹਾਂਜੀ, ਆਹ ਦੇਖੋ ਜੀ, ਇਹ ਸਰਚ ਕਰ ਸਕਦੇ ਹੋ ਜੀ, ਸਾਰੀ ਨਵੇਂ ਵਰਗਾ ਮਾਲ ਹੋਊਗਾ ਜੀ ਸਾਰਾ।
ਓਕੇ,
ਆਹ ਦੇਖੋ ਜੀ, ਐਸਿਕਸ ਦਾ ਆ ਗਿਆ ਜੀ ਪੀਸ।
ਠੀਕ ਆ ਜੀ, ਠੀਕ ਆ।
ਇਹ ਤਿੰਨ ਤਿੰਨ ਸੌ ਦੇ ਹੋਊਗੀ, ਸਾਰਾ ਬ੍ਰਾਂਡ ਹੋਊਗਾ ਜੀ ਲੱਗਾ।
ਇਹ ਤਿੰਨ ਤਿੰਨ ਸੌ ਦੀਆਂ ਲੋਰਾਂ ਜੀ।
ਹਾਂਜੀ, ਇਹ ਤਿੰਨ ਤਿੰਨ ਸੌ ਦੀ ਹੋਊਗੀ ਜੀ ਲੋਅਰ।
ਠੀਕ ਆ। ਕਿ ਬਾਈ ਨੇ ਕਹਿਤਾ ਬਈ ਤੁਹਾਡਾ ਮਾਨ ਤਾਨ ਜ਼ਰੂਰ ਕੀਤਾ ਜਾ।
ਹਾਂਜੀ, ਮਾਨਤਾਨ ਪੂਰਾ ਹੋਊਗਾ ਜੀ ਜੋ ਵੀ ਸਾਡੇ ਤੋਂ ਬਣਿਆ ਜੀ।
ਠੀਕ ਆ ਜੀ।
ਫਿਰ ਇਹਦੇ ਵਿੱਚ ਹੀ ਇੱਕ ਹੋਰ ਥੋੜੀ ਜੀ ਅਪ ਆ ਜਾਂਦੀ ਹੈ ਵੈਰਾਈਟੀ ਜੀ।
ਓਕੇ ਬਾਈ ਜੀ। ਅੱਛਾ ਜੀ।
ਤੁਸੀਂ ਆਰਟੀਕਲ ਚੈੱਕ ਕਰਿਓ ਜੀ, ਆਹ ਦੇਖੋ ਜੀ ਹੁਣ ਆਹ ਜੀ ਬ੍ਰਾਂਡ ਚੈੱਕ ਕਰਾਇਓ ਮਾੜਾ ਜਿਹਾ ਇਹਨਾਂ ਨੂੰ ਜੀ।
ਓਕੇ, ਲਿਆਓ ਜੀ, ਲਿਆਓ।
ਹਾਂਜੀ, ਆਹ ਲਓ ਜੀ,
ਆ ਬਾਈ ਜੀ ਬ੍ਰਾਂਡ ਦੀ ਆ, ਦੇਖ ਲਓ, ਚੈੱਕ ਕਰ ਲਓ।
ਫਰੈਸ਼ ਪਈ ਹੈ ਜੀ ਲੋਅਰ।
ਹਾਂ,
ਇਹ ਸਾਢੇ ਚਾਰ ਸੌ ਦੀ ਰੇਟ ਦੇ ਵਿੱਚ ਹੈ ਜੀ ਇਹ ਲੋਅਰ ਜੀ।
ਸਾਢੇ ਚਾਰ ਚਾਰ ਸੌ ਦੀ ਆ।
ਹਾਂਜੀ, ਇਹ ਸਾਰੇ ਇਹ ਸਾਰੀਆਂ ਸਾਢੇ ਚਾਰ ਚਾਰ ਸੌ ਵਾਲੀਆਂ ਜੀ ਇਹ।
ਆ ਜਿੰਨੀਆਂ ਵੀ ਸਾਢੇ ਚਾਰ ਸੌ ਦੀਆਂ ਕਿ ਇਹ ਸਾਢੇ ਚਾਰ ਸੌ ਵਾਲੀਆਂ ਲੋਰਾਂ, ਬ੍ਰਾਂਡ ਬਿਲਕੁਲ ਆਹ ਦੇਖ ਲਓ ਤੁਸੀਂ, ਜਾਰਡਨ ਦਾ ਵਾ ਇਹ ਬਿਲਕੁਲ ਜਿਹੜਾ ਇਹ ਓਰੀਜਨਲ।
ਹਾਂਜੀ, ਆਹ ਦੇਖੋ ਜੀ। ਹਾਂਜੀ, ਸਾਰੀਆਂ ਓਰੀਜਨਲ ਹੋਣਗੀਆਂ ਜੀ ਚੀਜ਼ਾਂ ਜੀ।
ਹਾਂਜੀ, ਮਾਲ ਆ।
ਹਾਂਜੀ,
ਤੇ ਸਾਢੇ ਚਾਰ ਸੌ ਦੇ ਲੋਅਰ ਤੁਹਾਡੇ ਪਾਈ ਤੁਹਾਨੂੰ ਦੱਸੂਗੀ ਵੀ ਲੋਅਰ ਪਾਈ ਵੀ ਆ ਸਾਡੇ।
ਲੋਅਰ ਪਾਈ ਹੋਈ ਹੈ ਜੀ।
ਹਾਂਜੀ।
ਇਹ ਵੀ ਐਕਸਪੋਰਟ ਦੇ ਵਿੱਚ ਫਿਰ ਜੀਨਾਂ ਵੀ ਮਿਲ ਜਾਣਗੀਆਂ ਤੁਹਾਨੂੰ। ਇਹ ਵੀ ਸਾਢੇ ਚਾਰ ਚਾਰ ਸੌ ਦੇ ਰੇਟ ਦੇ ਵਿੱਚ ਆ ਜੀ।
ਅੱਛਾ,
ਜੀਨਸ ਵੀ ਨਵੇਂ ਵਰਗੀ ਪਈ ਹੈ ਜੀ ਪੂਰੀ, ਸਾਰਾ ਬ੍ਰਾਂਡ ਹੋਊਗਾ।
ਐਕਸਪੋਰਟ ਦਾ ਮਾਲ ਆ ਬਈ ਜੀਨ ਦਾ ਵੀ, ਇਹ ਵੀ ਤੁਹਾਨੂੰ ਸਾਢੇ ਚਾਰ ਚਾਰ ਸੌ ਦੀ ਜਿਹੜੀ ਇੱਕ ਪੈਂਟ ਮਿਲ ਜੂ ਮਿਲ ਜੂਗੀ।
ਹਾਂਜੀ
ਤੇ ਇੱਕ ਬਾਈ ਉਧਰਲੇ ਪਾਸੇ ਉਹ ਮਾਲ ਪਿਆ ਸੀ, ਉਹਨਾਂ ਦਾ ਕੀ ਉਹ ਸਾਹਮਣੇ?
ਹਾਂਜੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ।
ਅੱਛਾ,
ਉਹ ਫਿਰ ਐਂ ਗਾਂਹ ਦੀ ਗਾਂਹ ਆਈ ਜਾਂਦਾ ਜੀ।
ਹਾਂ, ਇਹ ਕਿੰਨੇ ਦੀ ਹੈ ਜੀ?
ਫਿਰ ਇਹ ਸ਼ਰਟ ਹੈਗੀ ਜੀ, ਇਹ ਇਹ ਸ਼ਰਟ ਜੀ ਦੋ ਸੌ ਦੋ ਸੌ ਰੁਪਏ ਦੀ ਹੈ ਜੀ ਇਹ।
ਦੋ ਦੋ ਸੌ ਦੀ ਮੰਜਾ ਭਰਿਆ ਪਾਵੇ, ਦੋ ਦੋ ਸੌ ਦੀ ਸ਼ਰਟ ਆ, ਜਿਹੜੀ ਮਰਜ਼ੀ ਚੁਣ ਕੇ ਤੁਸੀਂ ਲੈ ਜਾ ਸਕਦੇ ਹੋ।
ਹਾਂਜੀ, ਦੋ ਦੋ ਸੌ ਦੀ ਹੈ ਜੀ, ਮੰਜਾ ਭਰਿਆ ਪਿਆ ਜੀ ਇਹ। ਹਾਂਜੀ, ਇਹ ਦੋ ਸੌ, ਡੇਢ ਸੌ, ਇੱਕ ਉਹ ਡੇਢ ਸੌ ਵਾਲੀ ਪਈ ਹੈ ਜੀ ਪਿੱਛੇ ਦੋ ਸੌ।
ਅੱਛਾ, ਉਹ ਡੇਢ ਸੌ ਵਾਲੀਆਂ, ਡੇਢ ਸੌ ਵਾਲੀਆਂ ਵੀ ਪਈਆਂ।
ਹਾਂਜੀ, ਫਿਰ ਆ ਹਾਂਜੀ, ਫਿਰ ਆਹ ਲੇਡੀਜ਼ ਆ ਗਿਆ ਜੀ ਮਾਲ ਜੀ।
ਤੇ ਆਹ ਕੀ?
ਇਹ ਲੇਡੀਜ਼ ਟੌਪ ਹੁੰਦੇ ਆ ਜੀ।
ਅੱਛਾ, ਲੇਡੀਜ਼ ਟੌਪ ਹੈ ਬਾਈ ਜੀ ਇਹ।
ਆ ਹਾਂਜੀ, ਲੇਡੀਜ਼ ਟੌਪ ਪਏ ਆ ਜੀ ਸਾਰੇ।
ਹਾਂਜੀ, ਇਹਨਾਂ ਦਾ ਕੀ ਰੇਟ ਆ?
ਆਹ ਦੇਖੋ ਜੀ, ਲੇਡੀਜ਼ ਆ ਜੀ, ਇਹ ਸੌ ਸੌ ਰੁਪਏ ਦੇ ਆ ਜੀ ਇਹ।
ਸੌ ਸੌ ਰੁਪਏ ਜੀ ਦੀ।
ਹਾਂਜੀ, ਇਹ ਚ ਵੈਸਟਰਨ ਟੌਪ ਹੁੰਦੇ ਆ ਜੀ, ਸਾਰੇ ਬ੍ਰਾਂਡਡ ਹੁੰਦੇ ਆ ਜੀ।
ਠੀਕ ਆ
ਆਹ ਵੇਖੋ ਜੀ, ਇਹ ਚੋਂ ਸਟicker ਵੀ ਨਹੀਂ ਲੱਥੇ ਹੋਏ ਇਹਨਾਂ ਦੇ ਜੀ।
ਬਾਈ ਜੀ, ਇਹ ਹੈਗੇ ਸੌ ਸੌ ਵਾਲਾ ਮਾਲ ਹੈਗਾ।
ਹਾਂਜੀ, ਇਹ ਸੌ ਸੌ ਮਾਲ।
ਤੇ ਆਹ ਹੈਗੇ ਲੇਡੀਜ਼ ਜਿਹੜੇ ਪਲਾਜੋ ਹਨਾ, ਪਜਾਮੇ ਵੀ ਕਹਿ ਸਕਦੇ ਹਾਂ।
ਇਹ ਪਲਾਜੋ ਪਜਾਮੇ ਵੀ ਕਹਿ ਸਕਦੇ ਆ, ਪਲਾਜੋ ਵੀ ਕਹਿ ਸਕਦੇ ਆ। ਹਾਂਜੀ, ਆਹ ਵੀ ਸਾਰੇ ਬ੍ਰਾਂਡ ਦੇ ਹੋਣਗੇ ਜੀ ਸਾਰੇ।
ਤੇ ਇਹ ਠੀਕ ਹੈ ਜੀ, ਇਹਨਾਂ ਦਾ ਕੀ ਪ੍ਰਾਈਸ ਹੈ ਵੀਰੇ?
ਆਹ ਦੇਖੋ ਜੀ, ਇਹ ਜੀ ਡੇਢ ਡੇਢ ਸੌ ਰੁਪਏ ਦੇ ਆ ਜੀ ਇਹ।
ਇਹ ਵੀ ਡੇਢ ਡੇਢ ਸੌ ਦੇ ਆ ਬਾਈ ਜੀ ਪਲਾਜੋ।
ਹਾਂਜੀ, ਇਹ
ਜੇ ਤੁਸੀਂ ਪੰਜ ਸੱਤ ਇਕੱਠੇ ਲੈਂਦੇ ਹੋ ਤੇ ਉਹ ਚੱਲ ਬਾਈ ਜਿਹੜਾ ਤੁਹਾਡੇ ਨਾਲ ਮਾਨਤਾਨ ਜਿਹੜਾ ਉਹ ਤੁਹਾਡਾ ਕਰ ਦੂਗਾ, ਪੂਰਾ ਮਾਨਤਾਨ ਕਰਕੇ ਭੇਜੂ, ਤੁਸੀਂ ਖੁਸ਼ ਹੋ ਕੇ ਜਾਵੋਗੇ।
ਉਹ ਮਾਨਤਾਨ ਸਾਰਾ ਹੋਊਗਾ ਜੀ ਪੂਰਾ। ਹਾਂਜੀ ਹਾਂਜੀ, ਇਸ ਤੋਂ ਬਾਅਦ ਆ ਜਾਂਦਾ ਜੀ ਸਰਪਲਸ ਦਾ ਮਾਲ ਜੀ।
ਠੀਕ ਹੈ ਜੀ, ਸਰਪਲਸ ਬਿਲਕੁਲ ਨਵਾਂ ਜਿਹੜਾ ਮਾਲ ਫਰੈਸ਼।
ਹੁਣ ਤੁਹਾਨੂੰ ਡਿਟੇਲ, ਹਾਂਜੀ, ਨਵਾਂ ਮਾਲ ਹੋਊਗਾ ਜੀ ਸਰਪਲਸ ਦਾ, ਪੂਰਾ ਫਰੈਸ਼ ਹੋਊਗਾ ਜੀ। ਤੇ ਨਾਲੇ ਤੁਹਾਡੇ ਭਰਾਵਾਂ ਲਈ ਇਹ ਜਿਹੇ ਤੋਹਫੇ ਲਿਆਂਦੇ ਆ ਜੀ ਜਿਹੜੇ ਆਮ ਤੁਹਾਨੂੰ ਕਿਤੋਂ ਮਿਲਣ ਸ਼ਾਇਦ ਹੀ ਮਿਲਣ ਜੀ, ਜਿੱਥੋਂ ਤੱਕ ਕਿ ਮੇਰਾ ਆਈਡੀਆ।
ਓਕੇ, ਠੀਕ ਹੈ ਜੀ। ਹਾਂਜੀ ਹਾਂਜੀ
ਆਹ ਦੇਖੋ ਜੀ, ਹੁਣ ਟੀ-ਸ਼ਰਟ ਦੇਖੋ ਜੀ, ਇਹ ਮੂਜ਼ਮਕਲ ਦੀ ਟੀ-ਸ਼ਰਟ ਆ ਜੀ ਇਹ।
ਹਾਂਜੀ,
ਇਹ ਪ੍ਰੀਮੀਅਮ ਦੇ ਵਿੱਚ ਆ ਜੀ ਇਹ। ਇਹ ਤੁਹਾਨੂੰ ਲੋਕਾਂ ਤੋਂ ਜੀ ਸਾਢੇ ਅੱਠ ਸੌ ਨੌ ਸੌ ਤੱਕ ਮਿਲੂਗੀ ਜੀ, ਹੈਵੀ ਤੋਂ ਥੱਲੇ ਨਹੀਂ ਹੋਊਗੀ ਜੀ।
ਓਕੇ।
ਇਹ ਸਾਢੇ ਸਾਢੇ ਛੇ ਸੌ ਦੀ ਹੈ ਜੀ ਇਹ।
ਇਹ ਕਿੰਨੇ ਦੀ ਹੈ ਜੀ? ਸਾਢੇ ਛੇ ਛੇ ਸੌ ਦੀ।
ਹਾਂਜੀ, ਇਹ ਅਲੱਗ-ਅਲੱਗ ਰੇਟ ਆ ਜੀ। ਹੁਣ ਜਿਵੇਂ ਐਲਵੀ ਦੇ ਆ ਗਿਆ ਜੀ, ਇਹ ਆ ਗਿਆ ਜੀ ਸਾਢੇ ਪੰਜ ਸੌ ਦਾ ਆਰਟੀਕਲ। ਫਿਰ ਆ ਜਮਾ ਓਰੀਜਨਲ ਮਾਲ ਆ ਗਿਆ ਜੀ ਹਾਰਲੇ ਐਂਡ ਡੇਵਿਡਸਨ ਦਾ। ਇਹ ਰਿਪੀਟ ਚ ਆਏ ਨੇ ਆਰਟੀਕਲ ਆਪਣੇ ਕੋਲ ਜੀ।
ਓਕੇ,
ਆਹ ਦੇਖੋ ਜੀ, ਹਾਰਲੇ ਡੇਵਿਡਸਨ ਦੇ ਜੀ। ਇਹਦੇ ਵਿੱਚ ਵੀ ਕਲਰ ਤਿੰਨ ਹੈਗੇ, ਤਿੰਨ ਚਾਰ ਹੈਗੇ ਕਲਰ। ਹਾਂਜੀ, ਮਿਲ ਜਾਣਗੇ।
ਠੀਕ ਹੈ ਜੀ, ਤਿੰਨ ਚਾਰ ਕਲਰ, ਇੱਕ ਇੱਕ ਸ਼ਰਟਾਂ ਦੇ ਤਿੰਨ ਤਿੰਨ ਚਾਰ ਚਾਰ ਕਲਰ ਆ।
ਹਾਂਜੀ, ਆਹ ਦੇਖੋ ਜੀ, ਆਹ ਦੇਖੋ ਜੀ, ਇਹ ਸਾਰੇ ਹਾਰਲੇ ਦੇ ਆ ਜੀ ਸਾਰੇ ਪੀਸ।
ਠੀਕ ਆ, ਠੀਕ ਆ ਜੀ।
ਦੇਖੋ, ਇਹ ਸਾਢੇ ਇਹ ਸਾਢੇ ਪੰਜ ਪੰਜ ਸੌ ਜੀ ਇਹ ਵੀ।
ਤੇ ਇਹਨਾਂ ਦਾ ਕੀ ਪ੍ਰਾਈਸ ਹੈ ਜੀ? ਇਹ ਵੀ ਸਾਢੇ ਪੰਜ ਪੰਜ ਸੌ ਦੀ ਰੀਜਨਲ ਪੀਸ, ਫੁੱਲ ਗਾਰੰਟੀ ਹੈ ਜੀ ਰੀਜਨਲ ਦੀ,
ਇਹ ਜਮਾ ਰੀਜਨਲ ਪੀਸ ਹੋਣਗੇ ਜੀ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈਗੀ, ਫੁੱਲ ਗਾਰੰਟੀ ਆ ਜੀ ਰੀਜਨਲ ਦੀ। ਜਿਹੜੀ ਚੀਜ਼ ਅਸੀਂ, ਇੱਕ ਗੱਲ ਹੋਰ ਜੀ, ਜਿਹੜੀ ਹਾਂਜੀ ਹਾਂਜੀ ਜਿੱਥੇ ਮਰਜੀ, ਜਿਹੜੀ ਚੀਜ਼ ਅਸੀਂ ਰੀਜਨਲ ਬੋਲਾਂਗੇ ਉਹਦਾ ਮਤਲਬ ਰੀਜਨਲ ਹੀ ਹੋਊਗੀ ਜੀ ਉਹ।
ਜਿੱਥੋਂ ਮਰਜ਼ੀ ਚੈੱਕ ਕਰਾ ਲੇ।
ਆਹ ਦੇਖੋ ਜੀ, ਡੈਨਿਮ ਚੈੱਕ ਕਰਿਓ ਜੀ, ਆਹ ਪੂਰੀ ਡਿਟੇਲਿੰਗ ਮਾੜੀ ਜੀ ਦਿਖਾਇਓ ਜੀ।
ਠੀਕ ਹੈ ਜੀ।
ਆਹ ਲੈਦਰ ਦਾ ਪੈਚ ਲੱਗਾ ਹੋਇਆ, ਬ੍ਰਾਂਡ ਦਿਖਾਇਓ ਜੀ, ਪੂਰਾ ਵਾਸ਼ ਕੇਅਰ ਮਿਲੂਗਾ ਜੀ, ਇੰਪੋਰਟਡ ਦੇ ਵਿੱਚ ਆ ਜੀ, ਪੂਰੇ ਲਗਜ਼ਰੀ ਬ੍ਰਾਂਡ ਆ ਜੀ।
ਓਕੇ, ਅਮੀਰੀ।
ਸਾਰੀ ਅਸੈਸਰੀ ਦਿੱਤੀ ਹੋਊਗੀ ਜੀ ਕੱਲੀ ਕੱਲੀ ਚੀਜ਼ ਤੇ ਜੀ।
ਠੀਕ ਹੈ ਜੀ। ਹਾਂਜੀ ਹਾਂਜੀ,
ਹਾਂਜੀ, ਆਹ ਦੇਖੋ ਫੈਬਰਿਕ ਦੇਖੋ ਜੀ ਇਹਦਾ, ਆਹ ਦੇਖੋ ਮੈਟਲ ਦਾ ਲੋਗੋ ਆ ਜੀ, ਬਰਬਰੀ ਆ ਜੀ ਪੂਰਾ।
ਓ ਠੀਕ ਹੈ ਜੀ।
ਦੇਖੋ ਜੀ, ਸਾਰੇ ਸਟ੍ਰੇਟ ਫਿਟ ਦੇ ਵਿੱਚ ਹੋਊਗੀ ਡੈਨਮ ਸਾਰੀ ਜੀ।
ਓਕੇ ਓਕੇ ਜੀ,
ਸਾਰਾ ਅਸੈਸਰੀ ਵਗੈਰਾ, ਸਾਰਾ ਵਾਸ਼ ਕੇਅਰ ਵਗੈਰਾ ਦੇਖੋ ਜੀ, ਚੈੱਕ ਕਰੋ।
ਠੀਕ ਹੈ ਜੀ।
ਅਲਟਰਾ ਪ੍ਰੀਮੀਅਮ ਆਰਟੀਕਲ ਨੇ ਜੀ ਇਹ।
ਓ
ਸਾਢੇ ਅਠਾਰਾਂ ਸੌ ਤੋਂ ਲੈ ਕੇ ਤੇ ਉੱਨੀ ਸੌ ਨੜਿਨਵੇਂ ਤੱਕ ਪ੍ਰਾਈਸ ਆ ਜੀ ਇਹਦਾ। ਇਹਦੇ ਵਿੱਚ ਸਾਈਜ਼ ਤੁਹਾਨੂੰ ਮਿਲ ਜਾਣਗੇ ਜੀ ਆਪਣਾ ਤੀਹ ਤੋਂ ਲੈ ਕੇ ਛੱਤੀ ਅਠੱਤੀ ਤੱਕ ਸਾਈਜ਼ ਆ ਜਾਊਗਾ ਜੀ ਆਪਣਾ।
ਠੀਕ,
ਇਹਦਾ ਫੈਬਰਿਕ ਜ਼ਰੂਰ ਫੀਲ ਕਰਿਓ ਜੀ, ਇਹ ਬ੍ਰਾਂਡ ਜਾਣਾ ਮਾਣਾ ਜੀ, ਤੁਸੀਂ ਦੇਖਿਆ ਹੋਊਗਾ ਜੀ ਇਹ ਚੀਜ਼, ਇਹਦੀਆਂ ਕਾਪੀਆਂ ਬਹੁਤ ਜ਼ਿਆਦਾ ਮਿਲਦੀਆਂ ਜੀ ਪੂਰਾ।
ਓਕੇ। ਹਾਂ, ਨਹੀਂ ਨਹੀਂ, ਠੀਕ ਆ, ਠੀਕ ਆ, ਪਤਾ। ਅੱਛਾ ਜੀ, ਇਹ ਬਿਲਕੁਲ ਰੀਜਨਲ ਹੈ?
ਇਹ ਇਹ ਨਹੀਂ ਰੀਜਨਲ ਨਹੀਂ, ਨਹੀਂ ਰੀਜਨਲ ਨਹੀਂ ਹੁੰਦੇ ਜੀ, ਇਹ ਮਾਸਟਰ ਕਾਪੀਜ਼ ਹੁੰਦੀਆਂ ਜੀ।
ਇਹ ਵੀ ਨਹੀਂ ਰੀਜਨਲ?
ਇਹ ਬਹੁਤ ਇਹ ਇੰਡੀਆ ਮੇਡ ਨਹੀਂ ਹੈਗੇ, ਸਾਰੇ ਮੇਡ ਇਨ ਬਾਹਰਲਾ ਜੀ, ਇਹ ਮੇਡ ਇਨ ਵੀਅਤਨਾਮ ਹੁੰਦਾ ਜੀ ਇਹ।
ਓਕੇ ਓਕੇ ਓਕੇ, ਠੀਕ ਹੈ, ਠੀਕ ਹੈ ਜੀ।
ਆਹ ਮੈਟਲ ਦੇ ਵਿੱਚ ਆ ਜੀ, ਸਾਰੀ ਐਕਸੈਸਰੀ ਦਿਖਾਉਣਾ ਤੁਹਾਨੂੰ। ਆਹ ਦੇਖੋ ਜੀ, ਪੂਰੀ ਲੱਗੀ ਹੋਈ, ਅੰਦਰੋਂ ਜ਼ਰੂਰ ਚੈੱਕ ਕਰਿਓ।
ਹਾਂਜੀ,
ਆਹ ਲਓ ਜੀ, ਡਿਟੇਲ ਚ ਮਾੜਾ ਜਿਹਾ ਆਰਟੀਕਲ ਜ਼ਰੂਰ ਦਿਖਾਇਓ ਭਰਾਵਾਂ ਨੂੰ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ ਬਾਈ ਜੀ, ਵਾਸ਼ ਕੇਅਰ ਵੀ ਲੱਗਿਆ ਹੋਇਆ ਵਾ।
ਹਾਂਜੀ, ਆ ਵਾਸ਼ ਕੇਅਰ ਵਗੈਰਾ। ਆਹ ਦੇਖੋ ਜੀ, ਐਮ ਆਰ ਪੀ ਦਿਖਾਉਣਾ ਜੀ ਤੁਹਾਨੂੰ, ਪੂਰਾ ਆਰਟੀਕਲ ਸਕੈਨ ਹੋਊਗਾ ਜੀ, ਇਹ ਸਕੈਨ ਹੋਊਗਾ ਆਰਟੀਕਲ ਜੀ ਪੂਰਾ।
ਦਸ ਹਜ਼ਾਰ ਨੌ ਸੌ ਨੜਿਨਵੇਂ। ਹਾਂ, ਤੁਸੀਂ ਸਕੈਨ ਵੀ ਕਰ ਸਕਦੇ ਹੋ। ਹਾਂ,
ਇਹ ਇਹ ਉਹ ਚੀਜ਼ਾਂ ਹੁੰਦੀਆਂ ਜੀ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ।
ਠੀਕ ਹੈ।
ਆਹ ਦੇਖੋ ਜੀ, ਕਲਰ ਆਪਸ਼ਨਾਂ ਬਥੇਰੀਆਂ ਇਹਦੇ 'ਚ। ਇਹ ਹਾਂਜੀ, ਇਹ 'ਚ ਵੀ ਸਾਈਜ਼ ਤੁਹਾਨੂੰ ਮਿਲ ਜੂਗਾ ਜੀ ਤੀਹ ਤੋਂ ਲੈ ਕੇ ਛੱਤੀ ਤੱਕ ਜੀ।
ਕਲਰ ਜਿਹੜੇ ਮਰਜ਼ੀ ਲੈ ਸਕਦੇ ਹੋ ਬਾਈ ਜੀ ਇਹਦੇ ਵਿੱਚ, ਕਾਰਗੋ ਦੇ ਵਿੱਚ। ਉਹ
ਫਿਰ ਉਸ ਤੋਂ ਬਾਅਦ ਜੀ ਟੀ-ਸ਼ਰਟ ਆ ਗਈਆਂ ਜੀ। ਇਹ ਮਰਸਨਾਈਜ਼ ਕਾਟਨ ਹੁੰਦੀ ਹੈ ਜੀ, ਆਰਗੈਨਿਕ ਕਾਟਨ। ਇਹ ਉਹਦਾ ਅੱਜ ਪੈਕਿੰਗ ਦੀ ਇਹਦੀ ਆਰਗੈਨਿਕ ਹੁੰਦੀ ਹੈ ਜੀ, ਇਹਦੇ ਵਿੱਚ ਕੋਈ ਵੀ ਕੈਮੀਕਲ ਵਗੈਰਾ ਯੂਜ਼ ਨਹੀਂ ਕੀਤਾ ਹੁੰਦਾ ਜੀ।
ਹਾਂਜੀ, ਠੀਕ ਹੈ ਵੀਰੇ,
ਇਹ ਹੈਵੀ ਜੀਐਸਐਮ ਦੇ ਵਿੱਚ ਟੀ-ਸ਼ਰਟਾਂ ਹੁੰਦੀਆਂ ਜੀ, ਬਹੁਤ ਹੀ ਘੈਂਟ ਚੀਜ਼ਾਂ ਹੁੰਦੀਆਂ ਜੀ ਇਹ।
ਠੀਕ ਆ ਵੀਰੇ, ਠੀਕ ਆ।
ਹਾਂਜੀ,
ਇਹਦੇ 'ਚ ਵੀ ਕਲਰ ਹੈਗੇ ਆ ਜੀ ਵੀਰੇ।
ਇਹ ਚ ਬਲੈਕ, ਨੇਵੀ ਬਲੂ, ਵਾਈਟ, ਹਾਂਜੀ, ਬੇਜ ਕਲਰ, ਸਾਰੇ ਚੀਜ਼ਾਂ ਅਵੇਲੇਬਲ ਹੋਣਗੀਆਂ ਇਹਦੇ ਚ।
ਆਹ ਦੇਖ ਲਓ ਬਾਈ, ਕਿੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਪਏ ਆ
ਇਹ ਸਾਈਜ਼ ਹੁੰਦਾ ਜੀ ਡਬਲ ਐਕਸਲ ਤੱਕ।
ਡ ਵੀਰੇ।
ਫਿਰ ਆ ਜਾਂਦਾ ਜੀ ਆਪਣਾ ਆਹ ਬ੍ਰਾਂਡ ਜੀ।
ਓਕੇ,
ਇਹ ਜਿਹੜੀ ਆਹ ਜਿਹੜਾ ਤੁਹਾਨੂੰ ਆਰਟੀਕਲ ਦਿਖਾਇਆ ਜੀ, ਇਹ ਸਾਢੇ ਸੱਤ ਸੌ ਦੀ ਰੇਂਜ ਚ ਆ ਜੀ।
ਹਾਂ,
ਆਹ ਜਿਹੜਾ ਆਰਟੀਕਲ ਦਿਖਾ ਰਿਹਾ ਜੀ, ਇਹ ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਆ ਜੀ।
ਓਕੇ, ਇਹ ਸਾਢੇ ਪੰਜ ਸੌ ਵਾਲੀ ਆ, ਸਾਢੇ ਸੱਤ ਸੌ ਵਾਲੀ ਆ,
ਹਾਂਜੀ ਹਾਂਜੀ, ਕਨਫਿਊਜ਼ ਨਾ ਹੋਇਓ ਜੋ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਤਿੰਨ ਚਾਰ ਜੀ।
ਤਿੰਨ ਹਜ਼ਾਰ। ਓਕੇ,
ਫਿਰ ਆ ਗਿਆ ਜੀ ਡੀਜ਼ਲ ਦਾ ਆਰਟੀਕਲ ਜੀ,
ਠੀਕ ਆ। ਡੀਜ਼ਲ ਦਾ ਆਰਟੀਕਲ ਆ ਬਾਈ ਜੀ ਇਹ।
ਪੂਰੇ ਐਮਬ੍ਰੋਇਡਰੀ ਹੋਈ ਵੀ ਆ ਜੀ, ਕੋਈ ਪ੍ਰਿੰਟਿੰਗ ਨਹੀਂ ਹੈਗੀ, ਸਾਰੀ ਐਮਬ੍ਰੋਇਡਰੀ ਹੋਈ ਵੀ ਆ ਜੀ। ਸਕੈਨੇਬਲ ਆਰਟੀਕਲ ਆ, ਇੰਟਰਨੈਟ ਤੇ ਲੱਗਾ ਹੋਊਗਾ ਜੀ, ਅੱਠ ਨੌ ਹਜ਼ਾਰ ਦਾ ਹੋਊਗਾ ਜੀ ਆਰਟੀਕਲ, ਸਿਰਫ ਤੇ ਸਿਰਫ ਸਾਢੇ ਅੱਠ ਸੌ ਜੀ।
ਹਾਂਜੀ, ਠੀਕ ਹੈ ਜੀ। ਓਕੇ, ਸਾਢੇ ਅੱਠ ਸੌ ਰੁਪਏ ਦਾ ਬਾਈ ਜੀ।
ਹਾਂਜੀ
ਇੰਟਰਨੈਟ ਤੇ ਬਾਈ ਕਹਿ ਰਿਹਾ, ਦਾਵਾ ਕਰ ਰਿਹਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਤੁਹਾਨੂੰ ਅੱਠ ਤੋਂ ਨੌ ਹਜ਼ਾਰ ਦਾ ਮਿਲੂਗਾ, ਪਰ ਤੁਹਾਨੂੰ ਇੱਥੇ ਇਹ ਸਾਢੇ ਅੱਠ ਸੌ ਦੀ ਮਿਲੂਗੀ।
ਹਾਂਜੀ, ਪੂਰਾ ਚੈੱਕ ਕਰ ਸਕਦੇ ਹੋ ਜੀ, ਮਿਲੂਗਾ ਇਹ, ਕਿਉਂਕਿ ਸਾਢੇ ਅੱਠ ਸੌ ਦਾ ਹੋਊਗਾ ਜੀ। ਇਹਦੇ ਵਿੱਚ ਵੀ ਕਲਰ ਵਗੈਰਾ ਮਿਲ ਜਾਣਗੇ,
ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਬਲੈਕ ਕਲਰ ਪਿਆ ਵਾ, ਇਹ ਯੈਲੋ ਕਲਰ ਪਿਆ ਵਾ, ਵਾਈਟ ਕਲਰ ਪਿਆ ਵਾ ਤੇ ਕਰੀਮ ਆ ਗਿਆ, ਬਲੂ ਹੈਗਾ।
ਯੈਲੋ ਮਿਲ ਜੂਗਾ, ਵਾਈਟ ਪਿਆ ਜੀ, ਆਹ ਕਰੀਮ ਆ ਗਿਆ ਫਿਰ। ਹਾਂਜੀ, ਇਹ ਚ ਹਾਂ ਬਲੂ ਹੈਗਾ, ਅੱਠ ਨੌ ਕਲਰ ਮਿਲ ਜਾਣਗੇ ਜੀ ਇਹ ਚ ਤੁਹਾਨੂੰ।
ਕਲਰ ਤੁਹਾਨੂੰ ਇਹ ਚ ਅੱਠ ਨੌ ਕਲਰ ਮਿਲ ਜਾਣਗੇ। ਠੀਕ ਆ ਵੀਰੇ।
ਫਿਰ ਜੀ ਉਸ ਤੋਂ ਬਾਅਦ ਆ ਗਿਆ ਜੀ ਐਲਵੀ ਦਾ ਆਰਟੀਕਲ ਜੀ।
ਐਲ ਵੀ ਦਾ
ਹਾਂਜੀ, ਇਹ ਵੀ ਮਰਸਨਾਈਜ਼ ਕਾਟਨ ਹੁੰਦੀ ਹੈ ਜੀ ਇਹ ਵੀ।
ਆ ਬਈ, ਐਲ ਵੀ ਦਾ ਜਿਹੜਾ ਆਰਟੀਕਲ ਆ।
ਹਾਂਜੀ, ਇਹ ਆ ਦੇਖੋ ਜੀ, ਚੈੱਕ ਕਰੋ, ਕੱਪੜਾ ਫੀਲ ਕਰਿਓ ਜੀ।
ਓਕੇ, ਠੀਕ ਆ ਵੀਰੇ। ਇਹਨਾਂ ਦਾ ਕੀ ਪ੍ਰਾਈਸ ਆ ਵੀਰੇ?
ਇਹ ਵੀ ਵੀਰੇ ਤੁਹਾਨੂੰ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਮਿਲ ਜੂਗਾ ਜੀ ਇਹ ਚੀਜ਼ ਵੀ।
ਇਹ ਵੀ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ।
ਹਾਂਜੀ, ਪੂਰੇ ਅਲਟਰਾ ਪ੍ਰੀਮੀਅਮ ਆਰਟੀਕਲ ਨੇ ਜੀ, ਬਿਲਕੁਲ ਫਰੈਸ਼ ਪੀਸ ਆ ਜੀ, ਅਲਟਰਾ ਪ੍ਰੀਮੀਅਮ ਮਸਟਰਡ ਕਲਰ ਆ ਜੀ, ਬਹੁਤ ਜ਼ਿਆਦਾ ਟ੍ਰੈਂਡਿੰਗ ਚ ਆ ਜੀ।
ਠੀਕ ਆ ਵੀਰੇ, ਬਿਲਕੁਲ ਫਰੈਸ਼ ਪੀਸ ਹੈ, ਬਿਲਕੁਲ ਫਰੈਸ਼। ਠੀਕ ਆ ਵੀਰੇ।
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ ਵੀ ਬਾਈ ਨੇ ਜਿਹੜੇ ਆਫਰ ਰੱਖੇ ਹੋਏ ਆ, ਉਹ ਤੁਸੀਂ ਇੱਥੇ ਜਦੋਂ ਦੁਕਾਨ ਤੇ ਆਓਗੇ ਉਹ ਬਾਈ ਤੁਹਾਨੂੰ ਆਫਰ ਨਾਲ ਦੀ ਨਾਲ ਉਹ ਵੀ ਦੇਊਗਾ।
ਨਾਲ ਦੀ।
ਤੁਸੀਂ ਦੱਸਣਾ ਬਈ ਆਹ ਮੈਂ ਵੀਡੀਓ ਸ਼ੇਅਰ ਕੀਤੀ ਆ ਤੁਹਾਡੀ।
ਆਹ ਦੇਖੋ ਜੀ, ਲਕੋਸਟੇ ਦਾ ਆਰਟੀਕਲ ਆ, ਪੂਰੀ ਡਿਟੇਲਿੰਗ ਚੈੱਕ ਕਰਾਇਓ ਜੀ।
ਠੀਕ ਹੈ ਜੀ।
ਆ ਐਮਬ੍ਰੋਇਡਰੀ ਹੋਈ ਵੀ ਆ, ਲੋਗੋ ਆ ਜਿਹੜਾ ਦੇਖੋ ਜੀ।
ਹਾਂਜੀ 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 ਠੀਕ ਹੈ ਜੀ। ਤੇ ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹ ਵੀ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਆ ਜੀ।
ਇਹ ਵੀ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਆ ਬਾਈ ਜੀ।
ਹਾਂਜੀ, ਇਹਦੇ ਵਿੱਚ ਸਾਈਜ਼ ਤੁਹਾਨੂੰ ਮਿਲ ਜੂਗਾ ਜੀ, ਪੰਜ ਐਕਸਲ ਤੱਕ ਸਾਈਜ਼ ਮਿਲ ਜੂਗਾ ਜੀ ਇਹਦੇ ਵਿੱਚ ਤੁਹਾਨੂੰ ਸਾਈਜ਼ ਮਿਲ ਜੂਗਾ ਜੀ।
ਪੰਜ ਐਕਸਲ ਤੱਕ ਤੁਹਾਨੂੰ ਸਾਈਜ਼ ਮਿਲ ਜਾਣਗੇ ਇਹਦੇ ਵਿੱਚ।
ਹਾਂਜੀ, ਇਹਦੇ ਆਹ ਦੇਖੋ ਜੀ, ਸ਼ਰਟ ਆ ਗਈ ਹੈ ਜੀ ਬਰਬਰੀ ਦੀ, ਅਲਟਰਾ ਪ੍ਰੀਮੀਅਮ ਆਰਟੀਕਲ ਆ ਜੀ ਇਹ।
ਇਹ ਸ਼ਰਟ ਆ ਗਈ ਆ ਬਾਈ। ਹਾਂਜੀ ਹਾਂਜੀ।
ਕਿਤੇ ਵੀ ਇਹਦਾ ਟਰਾਈ ਕਰ ਲਿਓ ਜੀ, ਪੰਦਰਾਂ ਸੌ ਸਾਢੇ ਪੰਦਰਾਂ ਸੌ ਤੋਂ ਘੱਟ ਨਹੀਂ ਤੁਹਾਨੂੰ ਮਿਲੂਗੀ ਜੀ ਇਹ।
ਤੇ ਇਹਦਾ ਕੀ ਪ੍ਰਾਈਸ?
ਤੇ ਆਨਲਾਈਨ ਇਹਦਾ ਪ੍ਰਾਈਸ ਲੱਗਾ ਹੋਊਗਾ ਜੀ ਇਹੀ ਚੀਜ਼ ਦਾ ਘੱਟ ਤੋਂ ਘੱਟ ਪੈਂਤੀ ਛੱਤੀ ਹਜ਼ਾਰ ਦਾ ਆਰਟੀਕਲ ਆ ਜੀ। ਇਹ ਆਪਣਾ ਜੀ ਇੱਕ ਹਜ਼ਾਰ ਪੰਜਾਹ ਦੀ ਆ ਜੀ ਇਹ।
ਅੱਛਾ ਜੀ, ਇੱਕ ਹਜ਼ਾਰ ਪੰਜਾਹ ਰੁਪਏ ਦੀ ਬਰਬੇਰੀ ਦੀ ਹਨਾ।
ਇਹਦੇ ਵਿੱਚ ਹਾਂ, ਇਹਦੇ ਵਿੱਚ ਦੋ ਤਿੰਨ ਕਲਰ ਮਿਲ ਜਾਣਗੇ ਜੀ, ਬੇਜ ਇੱਕ ਆਹ ਕਲਰ ਹੋਊਗਾ, ਬਲੈਕ ਤੇ ਇੱਕ ਵਾਈਟ ਜੀ।
ਠੀਕ ਹੈ ਜੀ, Okay okay.
ਹਾਂਜੀ, ਆਹ ਦੇਖੋ ਜੀ,
ਆ ਆ ਗਈਆਂ ਕਾਲਰ ਵਾਲੀਆਂ ਟੀ-ਸ਼ਰਟਾਂ।
ਇਹ ਬਾਲਮੈਨ ਦਾ ਆਰਟੀਕਲ ਆ ਜੀ, ਚੈੱਕ ਜ਼ਰੂਰ ਕਰਿਓ ਜੋ, ਆਹ ਫੀਲ ਕਰਿਓ ਮਾੜਾ ਜਿਹਾ ਫੈਬਰਿਕ।
ਠੀਕ ਆ ਵੀਰੇ, ਇੱਥੇ ਆਓ ਦੁਕਾਨ ਤੇ ਤੇ ਚੈੱਕ ਕਰੋ ਮਾਲ ਬਾਈ, ਇਹ ਫਰੈਸ਼ ਬਿਲਕੁਲ ਮਾਲ ਆ ਜੀ।
ਹਾਂਜੀ, ਬਿਲਕੁਲ ਫਰੈਸ਼ ਆ ਜੀ, ਇੱਕ ਸੌ ਇੱਕ ਪਰਸੈਂਟ ਫਰੈਸ਼ ਆ ਜੀ ਤੇ ਇੰਪੋਰਟਡ ਆ ਜੀ।
ਤੇ ਇਹਨਾਂ ਦਾ ਕੀ, ਇਸ ਦਾ ਕੀ ਪ੍ਰਾਈਸ ਆ?
ਇਹਦਾ ਪ੍ਰਾਈਸ ਆ ਜੀ ਨੌ ਸੌ ਨੜਿਨਵੇਂ ਜੀ।
ਨੌ ਸੌ ਨੜਿਨਵੇਂ ਰੁਪਏ ਜੀ।
ਹਾਂਜੀ, ਨੌ ਸੌ ਨੜਿਨਵੇਂ ਰੁਪਏ ਦਾ ਪੀਸ ਆ ਜੀ ਇਹ।
ਓਕੇ। ਨੌ ਆ ਰੈੱਡ ਕਲਰ ਆ ਗਿਆ,
ਅਲੱਗ ਕਲਰ ਆ ਗਿਆ ਜੀ ਫਿਰ ਬਰਬਰੀ ਚ। ਹਾਂਜੀ, ਸਾਰੇ ਅਲਟਰਾ ਪ੍ਰੀਮੀਅਮ ਆਰਟੀਕਲ ਨੇ ਜੀ, ਸਾਰੇ ਇੰਪੋਰਟਡ ਨੇ ਜੀ ਇਹ। ਆਹ ਪ੍ਰਾਡਾ ਦਾ ਆਰਟੀਕਲ ਆ ਗਿਆ ਜੀ, ਇਹ ਪ੍ਰਾਡਾ ਜੀ। ਇਹ ਇਹ ਚੀਜ਼ 'ਚ ਇੱਕ ਤੁਹਾਨੂੰ ਹੋਰ ਦੱਸਦਾ ਜੀ, ਆਹ ਦੇਖੋ ਇਹਦਾ ਲੋਗੋ ਚੈੱਕ ਕਰਾਇਓ ਇੱਕ ਮਿੰਟ।
ਬਟਨਾਂ ਦੇ ਥੱਲੇ ਵੀ ਜਿਹੜਾ ਇਹਦਾ ਲੋਗੋ ਦਿੱਤਾ ਹੋਇਆ ਵੀਰੇ। ਠੀਕ ਆ।
ਆਨਲਾਈਨ ਲੱਗੇ ਹੋਣਗੇ ਜੀ ਆਰਟੀਕਲ ਇਹ।
ਤੇ ਇਹਨਾਂ ਦਾ ਕੀ ਪ੍ਰਾਈਸ ਆ ਜੀ?
ਇਹ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ ਆ ਜੀ।
ਇਹ ਵੀ ਸਾਢੇ ਅੱਠ ਸੌ ਦੀ ਰੇਂਜ ਦੇ ਵਿੱਚ,
ਇਹ ਅਰਮਾਨੀ ਐਕਸ ਆ ਗਿਆ ਜੀ, ਇਹ ਵੀ ਨੌ ਸੌ ਨੜਿਨਵੇਂ ਦਾ ਆਰਟੀਕਲ ਆ ਜੀ, ਨੜਿਨਵੇਂ ਦਾ ਆਰਟੀਕਲ ਆ ਜੀ ਇਹ।
ਨੌ ਸੌ ਨੜਿਨਵੇਂ ਰੁਪਏ ਦਾ। ਠੀਕ ਆ ਵੀਰੇ। ਬਾਈ ਨੇ ਬਾਈ ਤੁਹਾਨੂੰ ਅੱਜ ਜਿਹੜੀ ਸਾਰੀ ਸ਼ਾਪ ਆਪਦੀ ਦਿਖਾਈ ਹੈ, ਨਵੀਆਂ ਚੀਜ਼ਾਂ ਵੀ ਇੱਥੇ ਪਈਆਂ ਤੇ ਐਕਸਪੋਰਟ ਦਾ ਜਿਹੜਾ ਪੁਰਾਣਾ ਮਾਲ ਵੀ ਜਿਹੜਾ ਇੱਥੇ ਹੈਗਾ।
ਲੋਅਰ ਕਰ
ਸੌ ਡੇਢ ਸੌ ਤੋਂ ਜਿਹੜਾ ਸ਼ੁਰੂ ਹੋ ਜਾਂਦਾ ਇਹ ਮਾਲ ਤੇ ਤਕਰੀਬਨ ਤੁਸੀਂ ਦੋ ਹਜ਼ਾਰ ਤੱਕ ਜਿਹੜੀ ਇੱਥੇ ਸ਼ਾਪਿੰਗ ਕਰ ਸਕਦੇ ਹੋ। ਤੇ ਘਰੇ ਪਾਉਣ ਵਾਸਤੇ ਲੋਰਾਂ, ਟੀ-ਸ਼ਰਟਾਂ ਤੁਹਾਨੂੰ ਇੱਥੇ ਬਹੁਤ ਸਸਤੇ ਭਾਅ ਮਿਲ ਜਾਣਗੀਆਂ ਤੇ ਮਿਲਣਗੀਆਂ ਵੀ ਤੁਹਾਨੂੰ ਰੀਜਨਲ। ਠੀਕ ਆ ਵੀਰੇ,
ਇਹ ਅਲਟਰਾ ਪ੍ਰੀਮੀਅਮ ਆਰਟੀਕਲ ਆ ਜੀ, ਤੁਹਾਨੂੰ ਪਹਿਲਾਂ ਦੱਸ ਰਿਹਾ ਓਰੀਜਨਲ ਨਹੀਂ ਹੈਗੇ ਜੀ ਇਹ, ਪਰ ਜਿਹੜਾ ਫੈਬਰਿਕ ਆ ਉਹ ਓਰੀਜਨਲ ਵਾਲਾ ਹੀ ਯੂਜ਼ ਹੋਇਆ ਪਿਆ ਇਹਨਾਂ ਦੇ ਵਿੱਚ।
ਓਕੇ। ਠੀਕ ਆ ਜੀ,
ਇਹ ਤੁਹਾਨੂੰ ਆਰਟੀਕਲ ਦਿਖਾਉਣਾ, ਫਿਰ ਇਹਦਾ ਰੇਟ ਦੱਸੂਗਾ ਜੀ ਤੁਹਾਨੂੰ।
ਓਕੇ ਓਕੇ।
ਹਾਂਜੀ, ਇਹ ਸਾਰੇ ਡੀ ਬ੍ਰਾਂਡ ਆ ਜੀ, ਸਾਰੇ ਤੁਹਾਨੂੰ ਮਿਲ ਜਾਣਗੇ ਇਹ ਮਿਕਸ ਬ੍ਰਾਂਡ ਦੇ ਵਿੱਚ ਚੀਜ਼ਾਂ ਜੀ।
ਠੀਕ ਆ ਵੀਰੇ, ਓਕੇ। ਤੇ ਇਹਨਾਂ ਦਾ
ਇਹਨਾਂ ਦਾ ਪ੍ਰਾਈਸ ਆ ਜੀ ਸਿਰਫ ਤੇ ਸਿਰਫ ਸਾਢੇ ਅੱਠ ਸੌ ਜੀ।
ਸਾਢੇ ਅੱਠ ਸੌ ਦੀ ਲੋਅਰ ਹੈਗੀ ਆ ਬਾਈ ਜੀ।
ਹਾਂਜੀ, ਇਹ ਮਾਰਕੀਟ ਤੁਹਾਨੂੰ ਗਿਆਰਾਂ ਬਾਰਾਂ ਸੌ ਦੇ ਮਿਲਦੀਆਂ ਜੀ ਇਹ ਚੀਜ਼ਾਂ,
ਮਾਰਕੀਟ ਦੇ ਵਿੱਚ ਪੁੱਛ ਕੇ ਆ ਸਕਦਾ ਕੋਈ?
ਪੁੱਛ ਕੇ ਆ ਸਕਦਾ ਜੀ ਜਿੱਥੋਂ ਮਰਜੀ ਪੂਰਾ।
ਉਹ ਕਹਿੰਦੇ ਮਾਰਕੀਟ ਦੇ ਵਿੱਚ ਬਾਈ ਤੁਸੀਂ ਪਹਿਲਾਂ ਪੁੱਛਿਆ ਜੋ, ਫੇਰ ਆ ਕੇ ਇੱਥੇ ਸੱਤ ਸੌ ਲੈ ਲਿਆ ਜੋ, ਵੀ ਉੱਥੇ ਗਿਆਰਾਂ ਬਾਰਾਂ ਸੌ ਦੀ ਤੇ ਤੁਹਾਨੂੰ ਇੱਥੇ ਤੁਹਾਨੂੰ ਅੱਠ ਅੱਠ ਸੌ ਦੀ, ਸਾਢੇ ਅੱਠ ਅੱਠ ਸੌ ਦੀ ਜਿਹੜੀ ਮਿਲ ਜੂਗੀ ਲੋਅਰ।
ਅਸੀਂ ਬਿਲਕੁਲ ਲੋ ਮਾਰਜਨ ਤੇ ਕੰਮ ਕਰਦੇ ਹਾਂ ਜੀ।
ਇਹ ਬਹੁਤ ਸੋਹਣੀ ਲੋਅਰ ਆ ਬਾਈ ਜੀ ਆਹ। ਤੇ ਇਹਨਾਂ ਦਾ ਅੱਠ ਅੱਠ ਸਾਢੇ ਅੱਠ ਸੌ ਜਿਹੜਾ ਰੇਟ ਆ।
ਹੈਂ ਸਾਡੇ ਕੋਲ ਹਰ ਤਰ੍ਹਾਂ ਦਾ ਮਾਲ ਹੁੰਦਾ ਜੀ। ਜਿਹੜੇ ਭਰਾ ਨੇ ਘੱਟ ਪੈਸੇ ਲਾਉਣੇ ਆ, ਉਹ ਘੱਟ ਪੈਸਿਆਂ ਵਾਲਾ ਮਾਲ ਵੀ ਹੈਗਾ ਜੀ। ਜਿਹੜੇ ਭਰਾ ਪ੍ਰੀਮੀਅਮ ਪਾਉਣਾ ਚਾਹੁੰਦੇ ਆ, ਇਹ ਇਹ ਜ਼ਿਆਦਾ ਮਾਲ ਮੈਂ ਐਨ ਆਰ ਆਈ ਭਰਾਵਾਂ ਦੀ ਡਿਮਾਂਡ ਤੇ ਮੰਗਾਇਆ ਜੀ। ਉਹ ਭਰਾ ਭਾਲਦੇ ਸੀਗੇ ਵੀ ਸਾਨੂੰ ਬ੍ਰਾਂਡ, ਲਗਜ਼ਰੀ ਬ੍ਰਾਂਡ ਦੇ ਵਿੱਚ ਸਾਨੂੰ ਕੁਛ ਨਾ ਕੁਛ ਜ਼ਰੂਰ ਲਿਆ ਕੇ ਦਿਓ, ਤੇ ਫਿਰ ਉਹਨਾਂ ਦੀ ਡਿਮਾਂਡ ਤੇ ਇਹ ਮਾਲ ਆਇਆ ਜੀ। ਜਿਨ੍ਹਾਂ ਨੇ ਅਲਟਰਾ ਪ੍ਰੀਮੀਅਮ ਆਰਟੀਕਲ ਪਾਉਣੇ, ਉਹ ਵੀ ਹੈਗੇ ਆ ਜੀ, ਤੇ ਜਿਨ੍ਹਾਂ ਨੇ ਲੋ ਪ੍ਰਾਈਸ 'ਚ ਪਾਉਣੇ, ਉਹ ਵੀ ਹੈਗੇ ਆ ਜੀ। ਹੁਣ ਤੁਸੀਂ ਜੀ ਸਾਰੇ ਭਰਾਵਾਂ ਨੇ ਦਰਸ਼ਨ ਜ਼ਰੂਰ ਦੇਣੇ ਆ ਜੀ, ਤੇ ਇੱਥੇ ਜਿਹੜਾ ਵੀ ਭਰਾ ਆਊਗਾ, ਉਹ ਖੁਸ਼ ਹੋ ਕੇ ਹੀ ਜਾਊਗਾ ਜੀ। ਇੱਕ ਸੌ ਇੱਕ ਪਰਸੈਂਟ ਗਾਰੰਟੀ ਆ ਜੀ। ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਐਂਡ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਜਿਨ੍ਹਾਂ ਨੇ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਚੈਨਲ, ਉਹ ਵੀ ਸਬਸਕ੍ਰਾਈਬ ਕਰ ਦੇਣ ਜੀ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਤੇ ਸਤਿ ਸ੍ਰੀ ਅਕਾਲ ਜੀ।
ਬਾਈ ਦੇ ਨੰਬਰ ਜਿਹੜੇ ਸਕਰੀਨ ਤੇ ਚੱਲ ਰਹੇ ਆ ਤੇ ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ, ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਬਿਲਕੁਲ ਜਿਹੜਾ ਨਿਊ ਇਹ ਜਿਹੜਾ ਬੱਸ ਸਟੈਂਡ ਆ, ਆ ਹੈਗਾ ਰੋਡ ਅੰਮ੍ਰਿਤਸਰ ਵਾਲਾ, ਜਿਹੜਾ ਫਰੀਦਕੋਟ ਤੋਂ ਅੰਮ੍ਰਿਤਸਰ ਵਾਲਾ ਪੁਰਾਣਾ ਰੋਡ ਆ, ਤੇ ਨਾਲ ਹੀ ਜਿਹੜੀ ਇੱਥੇ ਬਾਈ ਦੀ ਸ਼ਾਪ ਆ, ਵਿਦੇਸ਼ੀ ਕੱਪੜਿਆਂ ਦੀ ਸੇਲ।
ਡਿਸਕ੍ਰਿਪਸ਼ਨ।
ਸੋ ਸਾਰਿਆਂ ਨੇ ਬਈ ਇੱਥੇ ਜਿਹੜਾ ਵਿਜ਼ਿਟ ਕਰਨਾ, ਇੱਕ ਵਾਰੀ ਜ਼ਰੂਰ ਆਉਣਾ ਬਾਈ ਦੀ ਸ਼ਾਪ ਤੇ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।